ਆ ਬੈਠੀ ਆ ਸੰਗਤ ਤੇ ਆਪਾਂ ਇਹਨਾਂ ਨੂੰ ਪੁੱਛਾਂਗੇ ਇੱਕ ਇੱਕ ਬੁਝਾਰਤ, ਠੀਕ ਆ?
ਸੰਗਤ।
ਜਿਹਨੇ ਸਹੀ ਜਵਾਬ ਦੇਤਾ
ਉਹ ਵਿਨਰ।
ਉਹ ਤੇ ਬਹਿ ਜਾ ਤੂੰ ਵੀ। ਚਲੋ, ਜੇ ਫਰੂਟੀ ਲੈਣੀ ਹੈ। ਹਾਂ, ਹੁਣ ਤੁਹਾਨੂੰ ਇਨਾਮ ਚ ਕੀ ਮਿਲੂਗਾ?
ਫਰੂਟੀ।
ਫਰੂਟੀ।
ਦੋ ਦੋ ਬਾਤਾਂ ਬੁੱਝਣ ਤੇ।
ਦੋ ਦੋ ਤੇ ਇੱਕ ਇੱਕ।
ਦੋ ਦੋ।
ਦੋ ਦੋ ਬਾਤਾਂ ਤੇ ਇੱਕ ਇੱਕ ਫਰੂਟੀ।
ਦੋ ਦੋ। ਹਾਂ, ਠੀਕ ਹੈ ਜੀ। ਉਹੀ ਅਮ, ਬਾਤ ਮੈਂ ਸਾਰਿਆਂ ਨੂੰ ਪੁੱਛਿਆ ਕਰੂੰ ਵਨ ਬਾਏ ਵਨ, ਠੀਕ ਹੈ? ਜੇ ਤੁਹਾਨੂੰ ਨਹੀਂ, ਤੁਹਾਡੇ ਕੋਲੇ ਸਿਰਫ ਪੰਜ ਸੈਕਿੰਡ ਕਿ ਦਸ ਦੇ ਟਾਈਮ ਦੱਸੋ।
ਇੱਕ ਮਿੰਟ।
ਦਸ।
ਦਸ ਸੈਕਿੰਡ, ਓਕੇ, ਦਸ ਸੈਕਿੰਡ ਦੇ ਦਿਆ ਕਰੂੰਗਾ। ਸੋ
ਇੱਕ ਮਿੰਟ, ਇੱਕ ਮਿੰਟ ਦੇ।
ਇੱਕ ਮਿੰਟ।
ਇੱਕ ਮਿੰਟ ਦਾ ਬਾਹਲਾ ਪੁੱਤ।
ਚੱਲ ਫਿਰ।
ਦਸ ਸੈਕਿੰਡ।
ਵੀਹ ਸੈਕਿੰਡ ਕਰ ਦਿੰਦਾ, ਚਲੋ।
ਚਲੋ ਸੱਠ ਸੈਕਿੰਡ ਦੇ ਦਿਓ ਜੀ, ਇੱਕ ਮਿੰਟ ਨਹੀਂ ਦੇਣਾ।
ਨਾ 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 ਨਾ, ਵੀਹ ਸੈਕਿੰਡ, ਵੀਹ ਸੈਕਿੰਡ ਦੇ ਦਿੰਦਾ, ਚਲੋ ਬਹੁਤ ਵੀਹ ਸੈਕਿੰਡ।
ਸੱਠ ਸੈਕਿੰਡ ਦੇ ਦਿਓ।
ਲਓ ਜੀ, ਪਹਿਲਾ ਹੈਗਾ ਮਿੱਟੀ ਦਾ ਘੋੜਾ ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਨ।
ਗੁੱਡਾ।
ਨੋ, ਹੋਰ ਦੇਖ ਲਓ, ਵੀਹ ਸੈਕਿੰਡ ਤੁਹਾਡੇ ਕੋਲ ਹੈਗੇ ਆ।
ਦੁਬਾਰੇ ਕੁਐਸਚਨ ਬੋਲਿਓ।
ਮਿੱਟੀ ਦਾ ਘੋੜਾ ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਨ।
ਨਹੀਂ, ਸ਼ਾਰੀ ਬਾਤ।
ਕੋਸ਼ਿਸ਼ ਕਰੋ, ਕੋਸ਼ਿਸ਼ ਕਰੋ, ਕੋਸ਼ਿਸ਼। ਹੋਰ ਕਿਸੇ ਨੂੰ ਆਉਂਦਾ ਦੱਸ ਸਕਦਾ, ਬੋਲ ਸਕਦਾ ਹੈ।
ਮਿੱਟੀ ਦਾ ਚੁੱਲ੍ਹਾ।
ਮਿੱਟੀ ਦਾ ਚੁੱਲ੍ਹਾ।
ਕਿਵੇਂ ਪਾਤ ਪਾਇਓ?
ਕਿਵੇਂ?
ਕਿਵੇਂ?
ਬੋਲੋ। ਤਿੰਨ ਤਿੰਨ ਚੀਜ਼ਾਂ ਬਣਦੀਆਂ ਨੇ।
ਤਵਾ। ਹਾਂਜੀ।
ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਨ।
ਘੋੜਾ,
ਤਿੰਨ ਚੀਜ਼ਾਂ ਬਣਦੀਆਂ ਨੇ।
ਚੁੱਲ੍ਹਾ।
ਮਿੱਟੀ ਦਾ ਘੋ- ਮਿੱਟੀ ਦਾ ਘੋੜਾ ਆ ਗਿਆ ਚੁੱਲ੍ਹਾ।
ਗੈਸ, ਗੈਸ, ਗੈਸ,
ਐ
ਤੇ ਉਹ ਜਿਹੜੀ ਉਹ ਸਰੀਆ ਜਿਹਾ ਹੁੰਦਾ
sofa. Gas, ਗੈਸ.
ਐ ਐ ਐ।
ਹਨਾ, ਲਗਾਮ ਹੋ ਗਈ। ਤੇ ਉਹ ਜਿਹੜਾ ਤਵਾ ਹੁੰਦਾ ਉਹ ਪਠਾਨ।
ਹੋਰ ਕੀ? ਇੱਕ ਚੀਜ਼ ਹੋਰ ਰਹਿ ਗਈ।
ਸੋਫਾ।
ਗੁਦਗੁਦਾ ਪਠਾਨ।
ਤੋ ਗੈਸ, ਮਿੱਟੀ, ਮਿੱਟੀ।
ਰੋਟੀ।
ਰੋਟੀ। ਇਹਨੇ ਸ਼ਾਇਰੀ ਨੇ ਸਹੀ ਜਵਾਬ ਦਿੱਤੇ। ਠੀਕ ਆ, ਵੈਰੀ ਗੁੱਡ, ਬਹਿ ਜਾ। ਗੁੱਡ, ਤਾੜੀਆਂ ਬਈ, ਤਾੜੀਆਂ। ਠੀਕ ਹੈ ਜੀ, ਵੈਸੇ ਵੀਹ ਸਕਿੰਟ ਇਸੇ ਸੀ ਕੱਲੀ ਦੇ, ਤੁਹਾਨੂੰ ਵੀ ਵੀਹ ਸਕਿੰਟ ਦੇਵਾਂਗੇ। ਚਲੋ ਹੁਣ ਨੈਕਸਟ, ਠੀਕ ਹੈ। ਅ ਨਿੱਕੇ ਨਿੱਕੇ ਮੇਮਣੇ ਪਹਾੜ ਚੁੱਕੀ ਜਾਂਦੇ ਨੇ, ਰਾਜਾ ਪੁੱਛੇ ਰਾਣੀ ਨੂੰ ਕਿ ਕੀ ਜਨਾਵਰ ਜਾਂਦੇ ਨੇ?
ਪੇਟੀ।
ਪੇਟੀ? ਨੋ।
ਕੀ? ਦੁਬਾਰੇ ਕੁਐਸਚਨ ਰਿਪੀਟ ਕਰਿਓ।
ਕਿਵੇਂ? ਨਿੱਕੇ ਨਿੱਕੇ
ਨਿੱਕੇ ਨਿੱਕੇ ਮੇਮਣੇ ਪਹਾੜ ਚੁੱਕੀ ਜਾਂਦੇ ਨੇ, ਰਾਜਾ ਪੁੱਛੇ ਰਾਣੀ ਨੂੰ ਕੀ ਜਨਾਵਰ ਜਾਂਦੇ ਨੇ?
ਰੋੜੇ, ਰੋੜੇ, ਰੋੜੇ। ਰੇਲ ਗੱਡੀ, ਰੇਲ ਗੱਡੀ।
ਰੇਲ ਗੱਡੀ, ਉਹਨੇ ਦੱਸਤਾ ਸੀ।
ਮੰਮਾ ਨੂੰ ਬੋਲੂ ਮੰਮਾ।
ਹਾਂ, ਦੋਨਾਂ ਇਹ ਦੋਨਾਂ ਦਾ ਇੱਕ ਇੱਕ ਸਵਾਲ ਆ ਜਿਹੜਾ ਸਹੀ ਹੋ ਗਿਆ।
ਸਾਡਾ ਤੇ ਦੋਨਾਂ ਦਾ ਮਾਂ ਪੁੱਤ ਦਾ।
ਹੂੰ ਠੀਕ ਹੈ।
ਸਾਡੀ ਤਾਂ ਹੋਰ ਕੁਐਸਚਨ।
ਦੋ ਗਲੀਆਂ ਇੱਕ ਬਾਜ਼ਾਰ, ਵਿੱਚੋਂ ਨਿਕਲਿਆ ਥਾਣੇਦਾਰ, ਚੁੱਕ ਕੇ ਮਾਰੋ ਕੰਧ ਦੇ ਨਾਲ।
ਹਾਂ।
ਚੋਰ, ਚੋਰ।
ਪੱਥਰ, ਪੱਥਰ। ਦੋ ਗਲੀਆਂ।
ਨਲੀ।
ਲੱਗ ਗਿਆ ਜੀ, ਮੈਂ ਵੀ ਦੋ ਗਲੀਆਂ, ਦੋ ਗਲੀਆਂ। ਮੈਂ ਵੀ ਮੈਂ ਵੀ
ਜਾਓ ਬਈ, ਹੈਲੋ, ਫਰੂਟੀ ਲਿਆ ਕੇ ਦੇ ਮੰਮੀ ਨੂੰ ਪਹਿਲਾਂ ਤਾਂ।
ਮੈਂ ਵੀ ਲੱਗ ਗਿਆ ਸੀ ਨੇੜੇ।
ਲਓ ਬਈ, ਮੰਮੀ ਦਾ ਨਾਮ ਠੰਡਾ ਠਾਰ, ਇਹਨੇ ਥਾਣੇਦਾਰ ਫੜ ਲਿਆ ਬਈ।
ਲਓ, ਮੈਂ ਵੀ ਆਏ ਆਏ ਕਹਿੰਦਾ ਸੀ, ਨੱਕ ਤੇ ਹੱਥ ਲਾ ਦਾ।
ਨੈਕਸਟ
ਚਲੋ ਨੈਕਸਟ।
ਮੈਂ
ਹੂੰ ਇੱਕ ਮਿੰਟ, ਚਿ ਸੁਣੋ ਸਾਰੇ ਜਾਣੇ।
ਆ ਡੱਬੇ ਦੇ ਨਾ। ਮੈਂ ਹੁਣ ਦੱਸ ਨਹੀਂ ਸਕਦੀ ਤੁਹਾਡੇ।
ਚਿੱਟਾ ਹਾਂ ਪਰ ਦੁੱਧ ਨਹੀਂ, ਜਗਦਾ ਹਾਂ, ਅ, ਗੱਜਦਾ ਹਾਂ, ਸੌਰੀ, ਗੱਜਦਾ ਹਾਂ ਪਰ ਰੱਬ ਨਹੀਂ, ਬਲ ਖਾਂਦਾ ਹਾਂ ਪਰ ਸੱਪ ਨਹੀਂ।
ਬਸ ਤੂੰ ਬਾਹਰ ਚਲੋ।
ਸੂਰਜ।
ਨੋ।
ਕਿਵੇਂ?
ਦੁਬਾਰਾ ਬੋਲੇ ਕੁਐਸਚਨ।
ਬੁਝੋ। ਚਿੱਟਾ ਹਾਂ ਪਰ ਦੁੱਧ ਨਹੀਂ, ਗੱਜਦਾ ਹਾਂ ਪਰ ਰੱਬ ਨਹੀਂ, ਬਲ ਖਾਂਦਾ ਹਾਂ ਪਰ ਸੱਪ ਨਹੀਂ।
ਚਿੱਟਾ ਹਾਂ, ਦੁੱਧ ਨਹੀਂ, ਪੜਦਾ ਹਾਂ, ਰੱਬ ਨਹੀਂ, ਸੱਪ ਨਹੀਂ।
ਬੁੱਝੋ, ਅਗਰ ਕਿਸੇ ਨੂੰ ਆਉਂਦਾ ਕਮੈਂਟਾਂ ਦੇ ਵਿੱਚ ਉਹ ਵੀ ਦੱਸ ਸਕਦਾ।
ਘੋੜਾ।
ਨੋ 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 ਨੋ।
ਘੋੜਾ। ਬਾਈਕ।
ਸੂਰਜ।
ਕੁੱਤਾ ਕੁੱਤਾ।
ਵੀਹ ਸੈਕਿੰਡ ਤੁਹਾਡੇ ਸਾਰਿਆਂ ਦੇ ਖਤਮ ਹੋਣ ਵਾਲੇ ਆ।
ਪਾਣੀ ਪਾਣੀ ਪਾਣੀ।
ਪਾਣੀ, ਯੈਸ। ਜਾਂ ਤੂੰ ਵੀ ਆਪਦੀ ਫਰੂਟੀ ਲੈ ਸਕਦਾ।
ਹਾਏ,
ਲਓ ਜੀ,
ਸਾਡਾ ਪੁੱਛਦਾ ਨਹੀਂ ਕੋਈ।
ਪੁੱਛਦਾ ਤਾਂ ਜਾਨਾ ਹੁਣ, ਹੋਰ ਪੁੱਛਾਂ ਬਈ?
ਪੁੱਛੋ।
ਹੁਣ ਜਿਨ੍ਹਾਂ ਨੇ ਬਈ ਤੁਹਾਡੇ ਪੂਰੇ ਹੋ ਗਏ, ਤੁਸੀਂ ਨਹੀਂ ਠੀਕ ਹੈ ਜਵਾਬ ਦੇਣਾ।
ਮੇਰਾ
ਲਓ ਜੀ, ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ, ਨਾ ਕੁਝ ਖਾਂਦੇ ਨਾ ਕੁਝ ਪੀਂਦੇ, ਰੱਬ ਉਹਨਾਂ ਨੂੰ ਪਾਲੇ।
ਕਿਵੇਂ?
ਰੱਬ ਦਾ ਘੋੜਾ।
ਨੌ।
ਕਿਵੇਂ ਕਿਵੇਂ ਸੀ?
ਤੁਸੀਂ ਤਾਂ ਬੁੱਝਣਾ ਨਹੀਂ ਹੁਣ।
ਚੱਲ ਬੈਠੇ ਆ ਜੀ ਚੁੱਪ।
ਬਾਂਦਰ।
ਹਾਂ, ਬੈਠੇ ਹੋ। ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ, ਅੱਖਾਂ। ਵੈਰੀ ਗੁੱਡ। ਜੋਤੀ ਦਾ ਇੱਕ ਹੋ ਗਿਆ, ਇੱਕ ਹੋਇਆ ਹਲੇ।
ਲਿਆ ਦੇ ਲਿਆ। ਹਾਏ ਹਾਏ।
ਕਾਲਾ ਸੀ ਕਲਿੱਤਰ ਸੀ, ਕਾਲਾ ਸੀ ਕਲਿੱਤਰ ਸੀ, ਕਾਲੇ ਪਿਓ ਦਾ ਪੁੱਤਰ ਸੀ, ਸਿਰ ਦੇ ਵਾਲ ਚਰਦਾ ਸੀ, ਭੱਜ ਗੁੱਥੜੀ ਵਿੱਚ ਵੜਦਾ ਸੀ।
ਜੂਆ।
ਨੋ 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 ਨੋ।
ਚੂਹਾ।
ਰਲਦਾ ਮਿਲਦਾ ਹੀ ਹੈ।
ਕੋਰ ਗਿੱਲਾ। ਕੋਰ ਕਿੱਲਾ।
ਨੋ ਨੋ।
ਦੁਬਾਰਾ ਕੁਐਸਚਨ ਰਿਪੀਟ ਕਰੋ। ਊਂਟ।
ਕਾਲਾ ਸੀ ਕਲਿੱਤਰ ਸੀ, ਕਾਲੇ ਪਿਓ ਦਾ ਪੁੱਤਰ ਸੀ, ਸਿਰ ਦੇ ਵਾਲ ਚਰਦਾ ਸੀ, ਭੱਜ ਗੁੱਥਲੀ ਵਿੱਚ ਵੜਦਾ ਸੀ।
ਸੱਪ। ਸੱਪ। ਜੂ ਜੂ।
ਨੌ। ਤੁਹਾਡੇ ਵੀਹ ਸੈਕਿੰਡ ਖਤਮ ਹੋਣ ਵਾਲੇ ਆ। ਇਹਨਾਂ ਵੱਲ ਦੇਖ ਲਓ ਕਿਵੇਂ ਫਰੂਟੀਆਂ ਲੱਗੀਆਂ, ਤੁਹਾਨੂੰ ਹੀ ਵਾਰੀ ਆਊਗੀ। ਜ਼ੋਰ ਲਾਓ, ਦਿਮਾਗ ਲਾਓ।
ਯਾ ਚੂਹਾ।
ਨੌ ਨੌ।
ਸੱਪ। ਸੱਪ। ਜੂ।
ਚਲੋ ਬਈ, ਇਹ ਵੀ ਕੈਂਸਲ ਹੋ ਗਿਆ, ਤੁਹਾਡੇ ਟਾਈਮ ਹੈ ਜਿਹੜਾ ਪੂਰਾ ਹੋ ਗਿਆ। ਹੁਣ ਕਿਸੇ ਨੂੰ ਹੋਰ ਪਤਾ ਹੋਇਆ ਤਾਂ ਦੱਸ ਦਿਓ। ਓਕੇ ਜੀ।
ਕਿਵੇਂ?
ਆਨਸਰ ਕੀ ਸੀ ਇਹਦਾ?
ਹੈਂ?
ਆਨਸਰ ਕੀ ਸੀ ਇਹਦਾ?
ਕਿਹਦਾ ਆਨਸਰ?
ਇਹਦਾ।
ਜੇ ਮੈਂ ਤੁਹਾਨੂੰ ਦੱਸਤਾ ਫਿਰ ਬ- ਲੋਕ ਕਮੈਂਟਾਂ 'ਚ ਕਿਵੇਂ ਦੱਸਣਗੇ? ਕਮੈਂਟਾਂ ਵਾਲੇ ਦੱਸਿਓ ਬਾਈ ਹੁਣ ਤੁਸੀਂ। ਠੀਕ ਆ ਜੀ, ਚਲੋ ਉਧਰ ਬੈਠੋ ਹੁਣ, ਉੱਥੇ ਕਿਉਂ ਚੜੀ ਜਾਂਦੇ ਹੋ?
ਪੀਡੀਐਫ
ਚਲੋ ਚਲੋ ਚਲੋ।
ਖਤਮ ਹੋ ਗਈ, ਫੇਰ ਪੀ ਲਾਂਗੇ ਆਪਣੇ ਕੋਲੀ ਨੇ।
ਖਤ ਮੇਰੀ ਵਾਰੀ।
ਕੌਣ ਦੱਸੂਗਾ ਹੁਣ?
ਕਿਵੇਂ ਸੀ?
ਹੂੰ
ਕਿਵੇਂ ਸੀ? ਕਿਹੜੀ ਦੱਸਣੀ ਆ, ਦੱਸ।
ਕਾਲਾ ਸੀ।
ਸਵਾਲ ਪੁੱਛਾਂ ਹੁਣ ਮੈਂ?
ਹੂੰ।
ਬਾਰਾਂ ਭਾਈ ਇੱਕ ਰਜਾਈ, ਦੱਸੋ ਕੀ?
ਬਾਰਾਂ ਭਾਈ ਇੱਕ ਰਜਾਈ।
ਇੱਕ ਰਜਾਈ।
ਜ਼ਿਆਦਾ
ਯੈਸ, ਗੁੱਡ,
ਹਾਏ।
ਬਾਰਾਂ ਫਾੜੀਆਂ ਹੁੰਦੀਆਂ ਨੇ, ਉਹ ਚ ਉੱਤੇ ਸੰਤਰੀ ਰਜਾਈ ਹੁੰਦੀ ਹੈ।
ਹਾਂ, Very good. ਤੂੰ ਭੜੀਆਂ ਉਹ ਤੂੰ ਦੱਸ ਦਿੰਨੇ ਆ। ਚਲੋ ਜੋਤੀ ਦਾ ਪੁੱਛਦਾ।
ਮੈਂ ਵੀ ਦੱਸਾਂਗੀ, ਮੈਂ ਕਿਹੜਾ ਘੱਟ ਆ।
ਜੋਤੀ, ਕਟੋਰੇ ਵਿੱਚ ਕਟੋਰਾ, ਪਿਓ ਪੁੱਤ ਨਾਲੋਂ ਵੀ ਗੋਰਾ। ਬਹਿ ਜਾਓ, ਬਹਿ ਜਾਓ।
ਨਾਰੀਅਲ, ਨਾਰੀਅਲ।
ਨਾਰੀਅਲ।
ਇਹਦੇ ਕਿਆ ਹੋ ਗਏ? ਇਹਨੇ ਪਹਿਲਾਂ ਦੱਸਤਾ ਸੀ ਕੋਈ?
ਇੱਕ ਹੋ ਗਿਆ ਇੱਕ।
ਕੀ ਹੋਇਆ?
ਇੱਕ ਪਹਿਲਾਂ ਹੀ ਹੋਇਆ,
ਕੀ ਹੋਇਆ ਜੇ?
ਹਲੇ ਇੱਕੋ ਹੀ ਹੋਇਆ। ਓਕੇ, ਤੂੰ ਚੱਲ ਮੈਂ ਆਇਆ।
ਮੈਨੂੰ ਪਤਾ ਹੈ, ਮੈਂ ਦੱਸਾਂ ਹੀ
ਤੁਹਾਨੂੰ ਤਾਂ ਤੁਸੀਂ ਤਾਂ ਬੁੱਝਣਾ ਨਹੀਂ ਆ, ਤਿੰਨ ਹੀ ਰਹਿ ਗਏ।
ਦੱਸੋ ਆਨਸਰ, ਫਿਰ ਮੈਂ ਦੱਸੂ।
ਤੂੰ ਚੱਲ ਮੈਂ ਆਇਆ, ਬੜਾ ਸੌਖਾ, ਆਮ ਹੀ ਪਾਉਂਦੇ ਰਹਿੰਦੇ ਆਪਾਂ।
ਬੰਦਾ।
ਨੌ।
ਦੁਬਾਰਾ ਤੋਂ ਬੋਲਿਓ।
ਤੂੰ ਚੱਲ ਮੈਂ ਆਇਆ। ਇੱਧਰ ਬਹਿ ਸ਼ੈਰੀ।
ਬੰਦਾ।
ਚਲੋ ਚਲੋ, ਵੀਹ ਸੈਕਿੰਡ ਪੂਰੇ ਹੋਣ ਵਾਲੇ ਆ, ਵੀਹ ਸੈਕਿੰਡ ਪੂਰੇ ਹੋਣ ਵਾਲੇ ਆ।
ਮੋਟਰਸਾਈਕਲ। ਰੇੜੀ। ਰੇੜੀ।
ਨੌ।
ਅੱਖ।
ਬਾਹਰ ਨਾ ਸਿੱਟ, ਇੱਧਰ ਸਿੱਟ।
ਪੈਰ।
ਹੂੰ
ਪੈਰ।
ਖਾਊਗਾ ਸ਼ਹਿਰੀ ਹੁਣ।
ਹਮ
ਬਸ ਵੀਹ ਸੈਕਿੰਡ ਤੁਹਾਡੇ ਹੋ ਗਏ ਪੂਰੇ।
ਦਰਵਾਜ਼ਾ।
ਗੇਟ।
ਤੂੰ ਚੱਲ ਮੈਂ ਆਇਆ।
ਆਲੇ ਦੋਨੇ ਖੁੱਲੇ ਪਏ ਨੇ। ਆ ਗਿਆ ਆ, ਇਹਨੂੰ ਕਹਿੰਦਾ ਤੂੰ ਚੱਲ, ਆ ਕਹਿੰਦਾ ਮੈਂ ਆਇਆ।
ਹਾਂ,
ਇਹ ਤਾਂ ਤੂੰ ਖੋਲ ਕੇ ਇੱਥੇ ਖੜਾ ਬੰਦ ਕਰਾ ਗਿਆ।
ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ।
ਹੂੰ ਤੂੰ ਤਾਂ
ਸੂਈ। ਸੂਈ।
ਸੂਈ ਧਾਗਾ। ਉਹਦੇ ਦੋ ਹੋ ਗਏ ਬਾਈ, ਨਾਲ ਧਾਗਾ, ਉਹਨੂੰ ਫਰੂਟੀ ਦੇ ਦੇ।
ਜੋ ਤੂੰ ਤੱਕ ਨਹੀਂ ਤਾਂ ਰਹਿ ਗਿਆ।
ਦੋ ਸਿਪਾਹੀ ਲੜਦੇ ਜਾਣ, ਨਿੰਮ ਦੇ ਪੱਤੇ ਝੜਦੇ ਜਾਣ।
ਹੂੰ।
ਦੋ ਸਿਪਾਹੀ ਲੜਦੇ ਜਾਣ, ਨਿੰਮ ਦੇ ਪੱਤੇ ਝੜਦੇ ਜਾਣ।
ਮੈਂ ਆ ਗਿਆ। ਲੈ।
ਕੀੜੇ ਪੱਤੇ ਚੜਦੇ ਜਾਣ।
ਨਿੰਮ ਦੇ।
ਨਿੰਮ ਦੇ। ਮੈਂ ਦੱਸ ਦੂੰ।
ਚਲੋ ਹੋਰ ਪਾ ਦੇਣਾ। ਐਡੀ ਕਟਾਟ ਭਰੀ ਸਵਾਤ।
ਹਾਂ, ਮੈਂ ਦੱਸਾਂ।
ਬਸ ਤੂੰ ਤਾਂ ਪੂਰੇ ਹੋ ਗਏ।
ਦੱਸਿਓ।
ਐਡੀ ਕਟਾਟ ਭਰੀ ਸਵਾਤ।
ਮੈਂ ਕਿਹਾ ਦੱਸਾਂ ਪੰਜ।
ਬਾਅਦ ਚੋਂ ਦੱਸੇਗੀ, ਹੋ ਗਿਆ ਤੇਰੇ।
ਸਾਰੇ ਸਾਰੇ ਟੱਬਰ ਦੀ ਮਾਂ ਵਾਲੀ।
ਹੈਂ?
ਇੱਕ ਸੌ।